ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤਾਰਾ ਹਰਪ੍ਰੀਤ ਸੋਢੀ। ਜਿਹੜੀ ਅੱਜ ਤ- ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਉਹ ਮੁੱਦਾ ਹੈ ਰਾਮ ਮੰਦਰ ਦਾ। ਰਾਮ ਮੰਦਰ ਕਿੱਥੋਂ ਸਟਾਰਟ ਹੋਇਆ, ਕਿੱਥੋਂ ਮਸਜਿਦ ਸਟਾਰਟ ਹੋਈ, ਕਦੋਂ ਕਿਸ ਨੇ ਰਾਮ ਮੰਦਰ ਤੋੜਿਆ, ਕਿਸ ਨੇ ਮਸਜਿਦ ਤੋੜੀ, ਇਹ ਸਾਰੀ ਡਿਟੇਲ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਡਿਟੇਲ ਸਾਰੀ ਸੁਪਰੀਮ ਕੋਰਟ ਵਿੱਚ ਦਿੱਤੀ ਹੋਈ ਜੱਜਮੈਂਟ ਦੇ ਤਹਿਤ ਹੈ। ਸੁਪਰੀਮ ਕੋਰਟ ਵਿੱਚ ਇੱਕ ਹਜ਼ਾਰ ਪੰਤਾਲੀ ਪੰਨਿਆਂ ਦੀ ਜੱਜਮੈਂਟ ਹੈ, ਜਿਸ ਵਿੱਚ ਪੂਰੀ ਡਿਟੇਲ ਨਾਲ ਦੱਸਿਆ ਗਿਆ ਹੈ ਵੀ ਕਿੱਥੋਂ ਰਾਮ ਮੰਦਰ ਸਟਾਰਟ ਹੋਇਆ ਹੈ, ਕਿਵੇਂ ਹੋਇਆ, ਕਿਵੇਂ ਡਿਸਪਿਊਟ ਚੱਲਿਆ ਹੈ। ਤੇ ਹੁਣ ਗੱਲ ਕਰਦੇ ਹਾਂ ਰਾਮ ਮੰਦਰ ਦੀ। ਸਮਾਂ ਹੁੰਦਾ ਹੈ ਪੰਜ ਸੌ B C ਦਾ, ਜਦੋਂ ਰਾਮਚੰਦਰ ਦੇ ਬੇਟੇ ਕੁਸ਼ ਨੇ ਆਪਣੇ ਪਿਤਾ ਦੀ ਯਾਦ ਵਿੱਚ ਇੱਕ ਮੰਦਰ ਦਾ ਨਿਰਮਾਣ ਕੀਤਾ, ਜਿਸ ਦਾ ਨਾਮ ਰਾਮ ਮੰਦਰ ਰੱਖਿਆ ਗਿਆ। ਉਸ ਤੋਂ ਬਾਅਦ ਇਸ ਮੰਦਰ ਦੀ ਦੇਖ-ਰੇਖ ਉਹਨਾਂ ਦੇ ਵੰਸ਼ਜ, ਉਹਨਾਂ ਦੀ ਪੀੜ੍ਹੀਆਂ ਨੇ ਕੀਤੀ। ਇਹ ਪੀੜ੍ਹੀ ਦਰ ਪੀੜ੍ਹੀ ਚੁਤਾਲੀ ਪੀੜ੍ਹੀਆਂ ਨੇ ਉਸ ਦੀ ਦੇਖ-ਰੇਖ ਕੀਤੀ ਤੇ ਉਸ ਤੋਂ ਬਾਅਦ ਆਉਂਦੀ ਹੈ ਪੰਤਾਲੀਵੀਂ ਪੀੜ੍ਹੀ ਤੇ ਉਸ ਸਮਾਂ ਆ ਜਾਂਦਾ ਹੈ ਮਹਾਭਾਰਤ ਦਾ। ਇਹਨਾਂ ਦੀ ਪੰਤਾਲੀਵੀਂ ਪੀੜ੍ਹੀ ਦੇ ਮਹਾਰਾਜ ਹੁੰਦੇ ਹਨ ਬਰੀਦਬਲਾ। ਬਰੀਦਬਲਾ ਦੀ ਲੜਾਈ ਅਭਿਮਨਿਊ ਨਾਲ ਹੁੰਦੀ ਹੈ ਅਤੇ ਅਭਿਮਨਿਊ ਬਰੀਦਬਲਾ ਨੂੰ ਮਾਰ ਦਿੰਦੇ ਹਨ ਤੇ ਉਸ ਤੋਂ ਬਾਅਦ ਮੰਦਰ ਦੀ ਹਾਲਤ ਵੀ ਖਸਤਾ ਹੋ ਜਾਂਦੀ ਹੈ, ਕਿਉਂਕਿ ਉਸ ਨੂੰ ਦੇਖ-ਰੇਖ ਕਰਨ ਵਾਲਾ ਕੋਈ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ ਐਦਾਂ ਹੀ ਚੱਲਦਾ ਰਹਿੰਦਾ ਹੈ। ਇਸ ਤੋਂ ਬਾਅਦ ਸਮਾਂ ਆਉਂਦਾ ਹੈ ਸਤਵੰਜਾ ਏਡੀ ਦਾ, ਸਤਵੰਜਾ ਏਡੀ ਦਾ, ਜਦੋਂ ਉਜੈਨ ਦੇ ਮਹਾਰਾਜਾ ਮਹਾਰਾਜਾ ਵਿਕਰਮ ਆਦਿੱਤਿਆ ਅਯੋਧਿਆ ਵਿੱਚ ਸ਼ਿਕਾਰ ਖੇਡਣ ਆਉਂਦੇ ਹਨ ਤੇ ਉੱਥੇ ਸਾਧੂਆਂ ਤੋਂ ਪਤਾ ਲੱਗਦਾ ਹੈ ਕਿ ਇਸ ਮੰਦਿਰ ਬਾਰੇ ਉਹ ਸਾਰੀ ਡਿਟੇਲ ਜਾਣਨਾ ਚਾਹੁੰਦੇ ਹਨ ਤੇ ਉਹ ਦੱਸਦੇ ਹਨ ਕਿ ਇਹ ਰਾਮ ਦੇ ਬੇਟੇ ਕੁਸ਼ ਨੇ ਬਣਾਇਆ ਸੀ। ਤੇ ਉਸ ਤੋਂ ਬਾਅਦ ਇਸ ਦੀ ਹਾਲਤ ਖਸਤਾ ਹੁੰਦੀ ਗਈ ਤੇ ਉਹ ਮੰਦਿਰ ਵਿੱਚ ਬੜੀ ਸ਼ਰਧਾ ਰੱਖਦੇ ਸਨ ਤੇ ਉਹ ਕਹਿੰਦੇ ਹਨ ਵੀ ਇਸ ਮੰਦਿਰ ਦਾ ਪੁਨਰ ਨਿਰਮਾਣ ਮੈਂ ਕਰੂੰਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਪੁਨਰ ਨਿਰਮਾਣ ਕਰਦੇ ਹਨ, ਅਯੋਧਿਆ ਦਾ ਵੀ ਨਿਰਮਾਣ ਹੁੰਦਾ ਹੈ, ਬੜੀ ਤਰੱਕੀ ਹੁੰਦੀ ਹੈ ਉਹਨਾਂ ਦੇ ਰਾਜ ਦੇ ਵਿੱਚ। ਇਸ ਬਾਰੇ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਪੰਨਾ ਨੰਬਰ ਛੇ ਸੌ ਤਿਹੱਤਰ ਤੇ ਸਭ ਕੁਝ ਲਿਖਿਆ ਹੋਇਆ ਹੈ। ਹੁਣ ਤੱਕ ਤਾਂ ਸਾਰੀ ਚੀਜ਼ਾਂ ਠੀਕ ਚੱਲ ਰਹੀਆਂ ਸਨ ਤੇ ਹੁਣ ਸਮਾਂ ਆਉਂਦਾ ਹੈ ਪੰਦਰਾਂ ਸੌ ਛੱਬੀ ਦਾ, ਜਦੋਂ ਮੁਹੰਮਦ ਬਾਬਰ ਪਾਣੀਪਤ ਦੀ ਲੜਾਈ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਦਿੰਦੇ ਹਨ। ਬਾਅਦ ਵੀਹ ਅਪ੍ਰੈਲ ਪੰਦਰਾਂ ਸੌ ਛੱਬੀ ਨੂੰ ਬਾਬਰ ਹਿੰਦੁਸਤਾਨ ਵਿੱਚ ਆਉਂਦਾ ਹੈ। ਇਸ ਤਰ੍ਹਾਂ ਸਭ ਚੀਜ਼ਾਂ ਸਹੀ ਚੱਲ ਰਹੀਆਂ ਸਨ। ਉਸ ਸਮੇਂ ਜਦੋਂ ਕੋਈ ਵੀ ਰੂਲਰ ਜਿੱਤਦਾ ਸੀ ਤਾਂ ਉਹ ਜਿਹੜੇ ਪੁਰਾਣੇ ਧਾਰਮਿਕ ਸਥਾਨ ਹੁੰਦੇ ਸੀ, ਦੂਜੇ ਧਰਮ ਦੇ ਧਾਰਮਿਕ ਸਥਾਨ ਹੁੰਦੇ ਸੀ, ਉਹਨਾਂ ਨੂੰ ਤੁੜਵਾ ਕੇ ਆਪਣੇ ਧਾਰਮਿਕ ਸਥਾਨ ਬਣਾ ਦਿੰਦਾ ਸੀ। ਤੇ ਐਸੇ ਤਰ੍ਹਾਂ ਬਾਬਰ ਨੇ ਮੰਦਰ ਨੂੰ ਤੁੜਵਾ ਕੇ ਬਾਬਰੀ ਮਸਜਿਦ ਦਾ ਨਿਰਮਾਣ ਕੀਤਾ। ਹੁਣ ਜਿਹੜੀ ਇਹ ਮਸਜਿਦ ਦੀ ਲੋਕੇਸ਼ਨ ਹੈ, ਉਸ ਨੂੰ ਸਮਝਣਾ ਬੜਾ ਹੀ ਜ਼ਰੂਰੀ ਹੈ। ਤਾਂ ਇਹ ਮੈਪ ਹੈ ਜੋ ਕੋਰਟ ਵਿੱਚ ਯੂਜ਼ ਕੀਤਾ ਗਿਆ ਹੈ। ਹੁਣ ਜਿਹੜਾ ਮੈਪ ਵਿੱਚ X, Y ਤੇ Z ਲਿਖਿਆ ਹੋਇਆ ਹੈ, ਇੱਥੇ ਮਸਜਿਦ ਬਣਾਈ ਗਈ ਹੈ। ਇਹ ਰਾਮ ਚਬੂਤਰਾ ਤੇ ਸੀਤਾ ਰਸੋਈ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਹੁਣ ਜਦੋਂ ਮੁਗਲ ਵੀਕ ਹੋਣ ਲੱਗ ਜਾਂਦੇ ਹਨ, ਇਹਨਾਂ ਦਾ ਅੰਤਮ ਸਮਾਂ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਰਾਜਾ ਆਂਦਾ ਹੈ, ਤਾਂ ਸਵਾਈ ਜੈ ਸਿੰਘ। ਸਵਾਈ ਜੈ ਸਿੰਘ ਮੰਦਿਰ ਵਿੱਚ ਬਹੁਤ ਜ਼ਿਆਦਾ ਆਸਥਾ ਰੱਖਦੇ ਸਨ। ਉਹਨਾਂ ਨੇ ਕੀ ਕੀਤਾ, ਜੋ ਮਸਜਿਦ ਦੇ ਸਾਹਮਣੇ ਵਾਲੀ ਥਾਂ ਮੁੱਲ ਖਰੀਦ ਕੇ ਬ੍ਰਿਟਿਸ਼ ਸਰਕਾਰ ਤੋਂ, ਉਹ ਬ੍ਰਿਟਿਸ਼ ਸਰਕਾਰ ਤੋਂ ਮੁੱਲ ਖਰੀਦਦੇ ਆ ਤੇ ਉੱਥੇ ਇੱਕ ਰਾਮ ਚਬੂਤਰੇ ਦਾ ਨਿਰਮਾਣ ਕਰਦੇ ਆ। ਜੋ ਰਾਮ ਚਬੂਤਰੇ ਦਾ ਨਿਰਮਾਣ ਹੁੰਦਾ ਹੈ, ਉਸ ਤੋਂ ਬਾਅਦ ਉਹਦੇ ਸਾਹਮਣੇ ਸੀਤਾ ਰਸੋਈ ਦਾ ਨਿਰਮਾਣ ਹੁੰਦਾ ਹੈ। ਇਸ ਤਰ੍ਹਾਂ ਉਹ ਹਿੰਦੂਆਂ ਦੀ ਭਗਤੀ ਕਰਨ ਲਈ ਰਾਮ ਚਬੂਤਰੇ ਦਾ ਨਿਰਮਾਣ ਕਰਦੇ ਆ। ਇਹ ਹੈ X Y Z, ਇਹ ਹੈ ਮਸਜਿਦ ਦਾ ਏਰੀਆ ਤੇ ਇਹ ਨਾਲ ਹੈ ਰਾਮ ਚਬੂਤਰਾ।
ਇਹ ਸੀਤਾ ਰਸੋਈ ਹੈ ਤੇ ਇਹ ਹਨੂਮਾਨ ਦੁਆਰ, ਜਿਹੜਾ ਯੈਲੋ ਯੈਲੋ ਤੁਹਾਨੂੰ ਦਿਸ ਰਿਹਾ ਹੈ, ਇਸ ਵਿੱਚ ਹਿੰਦੂ ਪਾਠ ਪੂਜਾ ਕਰਦੇ ਸਨ। ਹੁਣ ਸਮਾਂ ਆਉਂਦਾ ਅਠਾਰਾਂ ਸੌ ਤਰਵੰਜਾ ਦਾ, ਜਦੋਂ ਮੁਸਲਮਾਨ ਤੇ ਹਿੰਦੂਆਂ ਦੀ ਪਹਿਲੀ ਰਿਕਾਰਡਡ ਲੜਾਈ ਹੁੰਦੀ ਹੈ। ਹੁਣ ਰਾਮ ਜਨਮ ਭੂਮੀ ਤੋਂ ਥੋੜੀ ਦੂਰ ਹਨੂਮਾਨ ਗੜ੍ਹੀ ਹੈ, ਜਿਸ ਨੂੰ ਬੈਰਾਗੀ ਸੰਤ ਸੰਭਾਲਦੇ ਹਨ, ਜੋ ਕਿ ਨਿਰਮੋਹੀ ਅਖਾੜੇ ਤੋਂ ਸਨ। ਹੁਣ ਹਨੂਮਾਨ ਗੜ੍ਹੀ ਦੇ ਜੋ ਸਾਧੂ ਸਨ, ਉਹ ਕਹਿੰਦੇ ਸਨ ਕਿ ਇੱਥੇ ਪਹਿਲਾਂ ਮੰਦਿਰ ਹੈ, ਤੇ ਜੋ ਮੁਸਲਮਾਨ ਸਨ ਉਹ ਪਹਿਲਾਂ ਕਹਿੰਦੇ ਸੀ ਇੱਥੇ ਮਸਜਿਦ ਹੈ। ਇਸ ਚੀਜ਼ ਨੂੰ ਲੈ ਕੇ ਦੋਨਾਂ ਵਿਚਕਾਰ ਲੜਾਈ ਸ਼ੁਰੂ ਹੋ ਜਾਂਦੀ ਹੈ। ਜੋ ਨਿਰਮੋਹੀ ਅਖਾੜੇ ਤੋਂ ਸੰਤ ਸਨ, ਉਹ ਕਹਿੰਦੇ ਹਨ ਵੀ ਇੱਥੇ ਪਹਿਲਾਂ ਮੰਦਿਰ ਸੀ, ਮੰਦਿਰ ਢਾਹ ਕੇ ਇੱਥੇ ਮਸਜਿਦ ਬਣਾਈ ਗਈ ਹੈ, ਇਸ ਕਰਕੇ ਵੀ ਆਪਾਂ ਸਾਰੇ ਚੱਲਦੇ ਹਾਂ, ਇਸ ਨੂੰ ਢਾਹ ਕੇ ਇੱਥੇ ਦੁਬਾਰੇ ਮੰਦਿਰ ਬਣਾਉਂਦੇ ਹਾਂ। ਤੇ ਜਦੋਂ ਉਹ ਜਾਂਦੇ ਹਨ, ਉੱਥੇ ਜਾ ਕੇ ਮੁਸਲਮਾਨ ਵੀ ਇਕੱਠੇ ਹੋ ਜਾਂਦੇ ਹਨ ਤੇ ਇੱਥੇ ਦੋਨਾਂ ਧਿਰਾਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ, ਜਿਹਦੇ ਵਿੱਚ ਪਚੱਤਰ ਮੁਸਲਮਾਨ ਉੱਥੇ ਮਾਰੇ ਜਾਂਦੇ ਹਨ। ਇਹ ਰਿਕਾਰਡਡ ਲੜਾਈ ਸੀ ਜੋ ਪਹਿਲੀ ਵਾਰ ਹੁੰਦੀ ਹੈ, ਤੇ ਉਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਇਸ ਨੂੰ ਸੰਭਾਲ ਲੈਂਦੀ ਹੈ ਤੇ ਦੋਨੇ ਧਿਰਾਂ ਨੂੰ ਅਲੱਗ-ਅਲੱਗ ਕਰ ਦਿੰਦੀ ਹੈ। ਹੁਣ ਬ੍ਰਿਟਿਸ਼ ਸਰਕਾਰ ਕਹਿੰਦੀ ਹੈ ਵੀ ਇਹ ਤਾਂ ਰੋਜ਼ ਲੜਾਈ ਇਦਾਂ ਹੀ ਹੁੰਦੀ ਰਹੂਗੀ, ਇਸ ਕਰਕੇ ਉਹ ਰਾਮ ਚਬੂਤਰਾ ਤੇ ਮਸਜਿਦ ਦੇ ਵਿਚਕਾਰ ਇੱਕ ਦੀਵਾਰ ਖੜੀ ਕਰ ਦਿੰਦੇ ਹਨ ਤਾਂ ਜੋ ਦੋਨੋਂ ਅਲੱਗ-ਅਲੱਗ ਰਹਿਣ। ਤੁਸੀਂ ਮੈਪ ਵਿੱਚ ਦੇਖ ਵੀ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਦੋਨਾਂ ਦੇ ਵਿਚਕਾਰ ਦੀਵਾਰ ਖੜੀ ਕੀਤੀ ਗਈ ਸੀ। ਹੁਣ ਇੱਕ ਪਾਸੇ ਤਾਂ ਹਿੰਦੂ ਪੂਜਾ ਕਰਦੇ ਹਨ ਤੇ ਦੂਜੇ ਪਾਸੇ ਮੁਸਲਮਾਨ ਆਪਣੀ ਨਮਾਜ਼ ਪੜ੍ਹਦੇ ਹਨ, ਪਰ ਦੋਨੋਂ ਧਿਰਾਂ ਇਸ ਤੋਂ ਖੁਸ਼ ਨਹੀਂ ਸਨ, ਕਿਉਂਕਿ ਜੋ ਮੁਸਲਮਾਨ ਸਨ ਉਹ ਸਮਝਦੇ ਸਨ ਕਿ ਵੀ ਇਸ ਤਰ੍ਹਾਂ ਨਮਾਜ਼ ਪੜ੍ਹਨਾ ਠੀਕ ਨਹੀਂ ਹੈ, ਨਮਾਜ਼ ਇੱਕ ਸ਼ਾਂਤੀ 'ਚ ਪੜ੍ਹਨੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਉੱਥੇ ਮੁਸਲਮਾਨ ਜਾਣਾ ਘੱਟ ਜਾਂਦੇ ਹਨ। ਹੁਣ ਤਰੀਕ ਆਉਂਦੀ ਹੈ ਅਠਾਈ ਨਵੰਬਰ ਅਠਾਰਾਂ ਸੌ ਅਠਵੰਜਾ, ਜਿਸ ਦਿਨ ਪੰਜਾਬ ਦਾ ਨਿਹੰਗ ਸਿੰਘ ਫਕੀਰ ਪੱਚੀ ਸਿੰਘਾਂ ਨੂੰ ਨਾਲ ਲੈ ਕੇ ਉੱਥੇ ਮਸਜਿਦ ਵਿੱਚ ਚਲਾ ਜਾਂਦਾ ਹੈ। ਪੱਚੀ ਸਿੰਘਾਂ ਨੂੰ ਤਾਂ ਮਸਜਿਦ ਦੇ ਬਾਹਰ ਖੜਾ ਦਿੰਦਾ ਹੈ ਤੇ ਆਪ ਅੰਦਰ ਜਾ ਕੇ ਪਾਠ ਪੂਜਾ ਕਰਦਾ ਹੈ ਤੇ ਕੋਲੇ ਨਾਲ ਕੰਧਾਂ ਉੱਤੇ ਰਾਮ ਰਾਮ ਲਿਖ ਦਿੰਦਾ ਹੈ। ਇੱਥੋਂ ਤੱਕ ਕਿ ਉਹ ਮਸਜਿਦ ਦੇ ਵਿੱਚ ਰਾਮ ਦੀ ਮੂਰਤੀ ਵੀ ਲਗਾ ਦਿੰਦਾ ਹੈ। ਹੁਣ ਪੱਚੀ ਹਥਿਆਰਬੰਦ ਸਿੰਘਾਂ ਨੂੰ ਦੇਖ ਕੇ ਕਿਸੇ ਵੀ ਹਿੰਮਤ ਨਹੀਂ ਹੁੰਦੀ ਕਿ ਉੱਥੇ ਆ ਜਾਵੇ। ਤੇ ਇਸ ਚੀਜ਼ ਦੀ ਪਹਿਲੀ ਵਾਰ ਮੁਸਲਮਾਨ ਵਕਫ ਬੋਰਡ ਜੋ ਹੁੰਦਾ ਹੈ ਉਹ ਕੰਪਲੇਂਟ ਦਰਜ ਕਰਵਾਉਂਦਾ ਹੈ, ਤੇ ਉਸ ਕੰਪਲੇਂਟ ਦੀ ਕਾਪੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਉਸ ਸਮੇਂ ਦੀ ਕੰਪਲੇਂਟ ਦੀ ਕਾਪੀ ਹੈ। ਹੁਣ ਤਰੀਕ ਹੁੰਦੀ ਹੈ ਸਤਾਈ ਮਾਰਚ ਉੱਨੀ ਸੌ ਚੌਂਤੀ, ਜਦੋਂ ਅਯੋਧਿਆ ਦੇ ਇੱਕ ਪਿੰਡ ਸ਼ਾਹਜਹਾਂਪੁਰ ਵਿੱਚ ਇੱਕ ਗਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਜਿਸ ਕਾਰਨ ਉੱਥੇ ਦੰਗੇ ਭੜਕ ਜਾਂਦੇ ਹਨ ਅਤੇ ਕੁਝ ਹਿੰਦੂ ਆਬਾਦੀ ਮਸਜਿਦ ਉੱਤੇ ਅਟੈਕ ਕਰ ਦਿੰਦੀ ਹੈ ਤੇ ਉਹ ਮਸਜਿਦ ਦੀ ਦੀਵਾਰ ਤੋੜ ਕੇ ਅੰਦਰ ਮਸਜਿਦ ਦੇ ਡੂਮ ਤੱਕ ਪਹੁੰਚ ਜਾਂਦੀ ਹੈ ਤੇ ਡੂਮ ਨੂੰ ਵੀ ਤੋੜ ਦਿੰਦੀ ਹੈ। ਹੁਣ ਬ੍ਰਿਟਿਸ਼ ਸਰਕਾਰ ਮਸਜਿਦ ਨੂੰ ਦੁਬਾਰਾ ਬਣਾਉਂਦੀ ਹੈ ਅਤੇ ਜਨਤਾ ਨੂੰ ਸ਼ਾਂਤ ਕਰਾਉਂਦੀ ਹੈ। ਤਰੀਕ ਆਉਂਦੀ ਹੈ ਤੇਰਾਂ ਦਸੰਬਰ ਉੱਨੀ ਸੌ ਉਣੰਜਾ, ਜਦੋਂ ਅਖਿਲ ਭਾਰਤੀ ਰਮਾਇਣ ਮਹਾਸਭਾ ਆਪਣੇ ਹਿੰਦੂ ਵਾਲੇ ਏਰੀਏ ਵਿੱਚ ਨੌਂ ਦਿਨ ਦੀ ਰਮਾਇਣ ਚਰਿੱਤਰ ਮਾਨਸ ਦਾ ਪਾਠ ਕਰਾਉਂਦੀ ਹੈ ਤੇ ਬਾਈ ਦਸੰਬਰ ਦੀ ਰਾਤ ਨੂੰ ਮਸਜਿਦ ਦੇ ਅੰਦਰ ਰਾਮਲਲਾ ਦੀ ਮੂਰਤੀ ਰੱਖ ਦਿੱਤੀ ਜਾਂਦੀ ਹੈ ਤੇ ਤੇਈ ਦਸੰਬਰ ਨੂੰ ਉੱਥੇ ਬਹੁਤ ਸਾਰੇ ਹਿੰਦੂ ਆਉਣੇ ਸ਼ੁਰੂ ਹੋ ਜਾਂਦੇ ਹਨ। ਉਹ ਸਾਰੇ ਕਹਿੰਦੇ ਹਨ ਕਿ ਇੱਥੇ ਰਾਮਲਲਾ ਨੇ ਜਨਮ ਲਿਆ ਹੈ।
ਸਾਰੇ ਕਹਿੰਦੇ ਨੇ ਅਯੋਧਿਆ ਵਿੱਚ ਰਾਮ ਲੱਲਾ ਪ੍ਰਗਟ ਹੋਏ ਹਨ, ਪਰ ਉਧਰ ਸੁੰਨੀ ਸੈਂਟਰਲ ਵਕਫ ਬੋਰਡ ਕੰਪਲੇਂਟ ਦਰਜ ਕਰਾਉਂਦਾ ਹੈ ਕਿ ਇੱਥੇ ਮੂਰਤੀ ਰੱਖੀ ਗਈ ਹੈ, ਕੋਈ ਰਾਮ ਲੱਲਾ ਨੇ ਜਨਮ ਨਹੀਂ ਲਿਆ ਹੈ ਇੱਥੇ। ਇਹ ਸਭ ਕੁਝ ਹਿੰਦੂ ਲੋਕ ਪੋਜੀਸ਼ਨ ਪਾਉਣ ਲਈ ਡਰਾਮੇ ਰਚ ਰਹੇ ਹਨ, ਇਸ ਤਰ੍ਹਾਂ ਦਾ ਕੁਝ ਵੀ ਇੱਥੇ ਨਹੀਂ ਹੈ। ਹੁਣ ਕੋਰਟ ਦੋਨੇ ਧਿਰਾਂ ਦੀਆਂ ਗੱਲਾਂ ਸੁਣਦੀ ਹੈ ਤੇ ਉਸ ਤੋਂ ਬਾਅਦ ਜੋ ਮਸਜਿਦ ਵਾਲਾ ਏਰੀਆ ਹੁੰਦਾ ਹੈ ਉਸ ਨੂੰ ਲੌਕ ਕਰ ਦਿੰਦੀ ਹੈ। ਹੁਣ ਸਮਾਂ ਆਉਂਦਾ ਹੈ ਉੱਨੀ ਸੌ ਪਚਾਸੀ ਦਾ, ਜਦੋਂ ਵੀ ਐਚ ਪੀ ਪੱਚੀ ਥਾਵਾਂ ਤੇ ਰਥ ਯਾਤਰਾ ਕੱਢਦੀ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਅਤੇ ਸਰਕਾਰ ਉੱਤੇ ਪ੍ਰੈਸ਼ਰ ਬਣਾਉਣ ਲਈ। ਉਧਰ ਵੀ ਐਚ ਪੀ, ਆਰ ਐਸ ਐਸ ਅਤੇ ਬੀਜੇਪੀ ਪੂਰਾ ਜ਼ੋਰ ਲਾ ਕੇ ਮੰਦਰ ਦਾ ਮੁੱਦਾ ਚੁੱਕ ਰਹੇ ਹੁੰਦੇ ਹਨ ਅਤੇ ਲੋਕਾਂ ਦਾ ਉਹਨਾਂ ਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੁੰਦਾ ਹੈ। ਇਸ ਦੇ ਨਾਲ ਨਾਲ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਹੁੰਦਾ ਹੈ। ਉਧਰ ਮੁਸਲਮਾਨਾਂ ਦੀ ਤਰਫ ਤੋਂ ਸੁੰਨੀ ਵਕਫ ਬੋਰਡ ਤੇ ਓਪੋਜ਼ਿਟ ਪਾਰਟੀ ਤੋਂ ਨਿਰਮੋਹੀ ਅਖਾੜਾ, ਜੋ ਰਾਮ ਚਬੂਤਰੇ ਵਿੱਚ ਪੂਜਾ ਕਰਦੇ ਹਨ ਸੰਤ, ਤੇ ਉਸ ਤੋਂ ਬਾਅਦ ਉੱਨੀ ਸੌ ਉਣਾਸੀ ਵਿੱਚ ਖੁਦ ਰਾਮਲੱਲਾ ਪਾਰਟੀ ਬਣਦੀ ਹੈ। ਹੁਣ ਤਿੰਨ ਪਾਰਟੀਆਂ ਹੋ ਜਾਂਦੀਆਂ ਹਨ ਕੋਰਟ ਦੇ ਵਿੱਚ, ਨਿਰਮੋਹੀ ਅਖਾੜਾ, ਸੁੰਨੀ ਵਕਫ ਬੋਰਡ ਅਤੇ ਖੁਦ ਰਾਮਲੱਲਾ। ਅਸਲ ਵਿੱਚ ਇੰਡੀਆ ਵਿੱਚ ਕਾਨੂੰਨ ਹੈ, ਕੋਈ ਧਾਰਮਿਕ ਇਸ਼ੂ ਹੋਵੇ ਤਾਂ ਦੇਵੀ ਦੇਵਤਾ ਆਪਣੇ ਹੱਕ ਦੇ ਲੜਾਈ ਲਈ ਖੁਦ ਕੇਸ ਲੜ ਸਕਦਾ ਹੈ ਤੇ ਜੇ ਕੋਈ ਕਾਗਜ਼ੀ ਕਾਰਵਾਈ ਹੋਵੇ ਤਾਂ ਉਹ ਆਪਣੇ ਵਕੀਲ ਦੁਆਰਾ ਪੂਰੀ ਕਰ ਸਕਦਾ ਹੈ। ਹੁਣ ਵਕੀਲ ਦਾ ਖਰਚਾ ਉੱਥੋਂ ਦੇ ਭਗਤ ਦੇਣਗੇ, ਇਹ ਕਾਨੂੰਨ ਹੈ ਇੰਡੀਆ ਦੇ ਵਿੱਚ। ਹੁਣ ਸਮਾਂ ਆਉਂਦਾ ਹੈ ਉੱਨੀ ਸੌ ਨੱਬੇ ਦਾ, ਜਦੋਂ ਲਾਲ ਕ੍ਰਿਸ਼ਨ ਅਡਵਾਨੀ ਰਥ ਯਾਤਰਾ ਕੱਢਦੇ ਹਨ। ਇਸ ਰਥ ਯਾਤਰਾ ਦਾ ਪੂਰਾ ਅਰੇਂਜਮੈਂਟ ਨਰਿੰਦਰ ਮੋਦੀ ਕਰਦੇ ਹਨ ਤੇ ਇਸ ਯਾਤਰਾ ਨੇ ਗੁਜਰਾਤ ਦੇ ਸੋਮਨਾਥ ਮੰਦਿਰ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਸੂਬਿਆਂ ਵਿੱਚੋਂ ਦੀ ਲੰਘ ਕੇ ਦਸ ਹਜ਼ਾਰ ਕਿਲੋਮੀਟਰ ਪੂਰੇ ਕਰਕੇ ਅਯੋਧਿਆ ਵਿੱਚ ਪਹੁੰਚਣਾ ਸੀ। ਤੇ ਉਸ ਤੋਂ ਬਾਅਦ ਜਦੋਂ ਰਥ ਯਾਤਰਾ ਬਿਹਾਰ ਪਹੁੰਚਦੀ ਹੈ ਤਾਂ ਲਾਲੂ ਪ੍ਰਸਾਦ ਯਾਦਵ ਉੱਥੇ ਦੇ ਸੀਐਮ ਹੁੰਦੇ ਹਨ ਤੇ ਉਹ ਲਾਲ ਕ੍ਰਿਸ਼ਨ ਅਡਵਾਨੀ ਨੂੰ ਕਹਿੰਦੇ ਹਨ ਕਿ ਇਹ ਰਥ ਯਾਤਰਾ ਬੰਦ ਕਰ ਦਿਓ, ਜਦੋਂ ਕੋਈ ਬੰਦਾ ਹੀ ਨਹੀਂ ਬਚੇਗਾ ਤਾਂ ਮੰਦਰਾਂ ਵਿੱਚ ਟੱਲ ਕੌਣ ਵਜਾਵੇਗਾ। ਤੇ ਇਸ ਕਰਕੇ ਉਹ ਲਾਲ ਕ੍ਰਿਸ਼ਨ ਅਡਵਾਨੀ ਨੂੰ ਉੱਥੇ ਗ੍ਰਿਫਤਾਰ ਕਰ ਲੈਂਦੇ ਹਨ।
मैं श्री आडवाणी जी से अपील करना चाहता हूं, अपनी यात्रा को स्थगित कर दें। अगर इंसान ही नहीं रहेगा तो मंदिर में घंटी कौन बजाएगा?
ਪਰ ਜਿਹੜੇ ਉਹਨਾਂ ਦੇ ਨਾਲ ਦੇ ਸਾਧੂ ਹੁੰਦੇ ਹਨ ਉਹ ਬੜੇ ਜ਼ਿਆਦਾ ਜੋਸ਼ ਵਿੱਚ ਹੁੰਦੇ ਹਨ, ਉਹ ਅਯੋਧਿਆ ਵੱਲ ਚਲੇ ਜਾਂਦੇ ਹਨ। ਹੁਣ ਅਯੋਧਿਆ ਵਿੱਚ ਮੁਲਾਇਮ ਸਿੰਘ ਯਾਦਵ ਦੀ ਸਰਕਾਰ ਹੁੰਦੀ ਹੈ। ਉਹ ਕਹਿੰਦੀ ਹੈ ਕਿ ਇੱਥੇ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਉਹ ਬਿਲਕੁਲ ਬੈਰੀਕੇਡ ਲਗਾ ਦਿੰਦੇ ਹਨ ਤੇ ਅੱਠ ਹਜ਼ਾਰ ਪੁਲਿਸ ਵਾਲੇ ਦਾ ਅਰੇਂਜਮੈਂਟ ਕਰਿਆ ਹੁੰਦਾ ਹੈ, ਤੋਪਾਂ ਬੀੜੀਆਂ ਵੀ ਹੁੰਦੀਆਂ ਹਨ ਪਾਣੀ ਵਾਲੀਆਂ। ਜਦੋਂ ਸਾਧੂ ਉੱਥੇ ਪਹੁੰਚਦੇ ਹਨ ਤਾਂ ਸਾਧੂਆਂ ਦਾ ਜੋਸ਼ ਠੰਡਾ ਹੋ ਜਾਂਦਾ ਹੈ ਉੱਥੇ ਪੁਲਿਸ ਨੂੰ ਦੇਖ ਕੇ, ਬੈਰੀਕੇਡਾਂ ਨੂੰ ਤੇ ਉੱਥੇ ਪਾਣੀ ਦੀ ਬੁਛਾਰਾਂ ਵਾਲੀ ਜੋ ਤੋਪਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਦੇਖ ਕੇ। ਹੁਣ ਜਦੋਂ ਉਹ ਨਮੋਸ਼ ਹੋ ਜਾਂਦੇ ਹਨ ਤੇ ਪਿੱਛੇ ਨੂੰ ਮੁੜਨ ਲੱਗਦੇ ਹਨ ਤਾਂ ਉਸ ਸਮੇਂ ਅਚਾਨਕ ਹੀ ਇੱਕ ਬਾਂਦਰ ਆਉਂਦਾ ਹੈ ਤੇ ਸਾਧੂ ਦੇ ਹੱਥ ਤੋਂ ਉਹ ਝੰਡਾ ਖੋਹੰਦਾ ਹੈ ਅਤੇ ਭੱਜ ਕੇ ਜਾ ਕੇ ਉਹ ਮਸਜਿਦ ਦੇ ਉੱਪਰ ਜਾ ਕੇ ਝੰਡਾ ਲਗਾ ਦਿੰਦਾ ਹੈ। ਬਸ ਐਨੇ ਵਿੱਚ ਕੀ ਸੀ, ਉਹਨਾਂ ਸਾਧੂ ਸੰਤਾਂ 'ਚ ਤੇ ਹੋਰ ਜਨਤਾ ਜੋਸ਼ ਭਰ ਜਾਂਦਾ ਹੈ ਕਿ ਹਨੂਮਾਨ ਜੀ ਖੁਦ ਆਏ ਹਨ। ਤਾਂ ਉਹ ਸਭ ਬੈਰੀਕੇਡ ਬੁਰੀਕੇਡ ਤੋੜ ਕੇ ਪੁਲਿਸ ਵਾਲਿਆਂ ਨੂੰ ਪਾਸੇ ਧੱਕ ਕੇ ਮੰਦਰ ਜੋ ਮਸਜਿਦ ਦੇ ਅੱਗੇ ਦੀਵਾਰ ਹੁੰਦੀ ਹੈ ਉਸ ਨੂੰ ਤੋੜ ਕੇ ਮਸਜਿਦ ਦੇ ਉੱਪਰ ਚੜ੍ਹ ਜਾਂਦੇ ਹਨ। ਮਸਜਿਦ ਦੇ ਡੂਮ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਜਾਂਦਾ ਹੈ। ਪਰ ਥੋੜ੍ਹੀ ਦੇਰ ਬਾਅਦ ਪੁਲਿਸ ਉੱਥੇ ਕੰਟਰੋਲ ਪਾ ਲੈਂਦੀ ਹੈ ਤੇ ਬਾਕੀ ਸਾਰਿਆਂ ਨੂੰ ਵਾਪਸ ਕ- ਮੋੜ ਦਿੱਤਾ ਜਾਂਦਾ ਹੈ ਤੇ ਕੁਝ ਕੁ ਨੂੰ ਅਰੈਸਟ ਵੀ ਕਰ ਲਿਆ ਜਾਂਦਾ ਹੈ ਤੇ ਇਸ ਦੇ ਨਾਲ ਬਹੁਤ ਜ਼ਿਆਦਾ ਦੰਗੇ ਫੈਲ ਜਾਂਦੇ ਹਨ ਹਰ ਇੱਕ ਥਾਂ ਤੇ। ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਕਾਫੀ ਅਲੱਗ-ਅਲੱਗ ਥਾਵਾਂ ਦੇ ਉੱਤੇ ਕਾਫੀ ਮੁਸਲਮਾਨਾਂ ਤੇ ਹਿੰਦੂਆਂ ਦੇ ਵਿਚਕਾਰ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ, ਦੰਗੇ ਫੈਲ ਜਾਂਦੇ ਹਨ। ਇਸ ਦੰਗਿਆਂ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਲੋਕ ਮਰ ਜਾਂਦੇ ਹਨ ਤੇ ਹੌਲੀ-ਹੌਲੀ ਇਸ ਤੇ ਵੀ ਕੰਟਰੋਲ ਪਾਇਆ ਜਾਂਦਾ ਹੈ। ਤੇ ਹੁਣ ਕੋਰਟ ਦੇ ਵਿੱਚ ਕੇਸ ਤਾਂ ਚੱਲ ਰਿਹਾ ਹੀ ਹੁੰਦਾ ਹੈ ਤੇ ਸਮਾਂ ਆਉਂਦਾ ਹੈ ਨੌਂ ਨਵੰਬਰ ਦੋ ਹਜ਼ਾਰ ਉੱਨੀ ਦਾ, ਜਦੋਂ ਸੁਪਰੀਮ ਕੋਰਟ ਆਪਣਾ ਫੈਸਲਾ ਲਾ- ਰਾਮ ਲੱਲਾ ਦੇ ਹੱਕ ਵਿੱਚ ਦੇ ਦਿੰਦੀ ਹੈ ਅਤੇ ਰਾਮ ਮੰਦਿਰ ਦਾ ਨਿਰਮਾਣ ਕਰਨ ਲਈ ਕਹਿ ਦਿੰਦੀ ਹੈ। ਇਸ ਦਿਨ ਹਿੰਦੂਆਂ ਦੀ ਬਹੁਤ ਵੱਡੀ ਜਿੱਤ ਸੀ। ਇੰਨੀਆਂ ਲੜਾਈਆਂ ਹੋਈਆਂ, ਇੰਨਾ ਕੁਝ ਹੋਇਆ ਇਹਦੇ ਪਿੱਛੇ, ਪਰ ਫਿਰ ਵੀ ਦੇਖੋ ਸਰਕਾਰਾਂ ਦੇ ਵੱਡੇ ਵੱਡੇ ਦਾਅ ਪੇਚ ਹੁੰਦੇ ਹਨ, ਵੱਡੇ ਵੱਡੀਆਂ ਗੱਲਾਂ ਹੁੰਦੀਆਂ ਹਨ। ਜਿਸ ਮੰਦਿਰ ਪਿੱਛੇ ਇੰਨੀ ਲੜਾਈਆਂ ਹੋਈਆਂ, ਫਿਰ ਵੀ ਮੰਦਿਰ ਉੱਥੇ ਨਹੀਂ ਬਣਾਇਆ ਗਿਆ ਸਰਕਾਰ ਵੱਲੋਂ, ਮੰਦਿਰ ਮਸਜਿਦ ਤੋਂ ਤਿੰਨ ਕਿਲੋਮੀਟਰ ਦੂਰ ਬਣਾਇਆ ਗਿਆ। ਇਹ ਲੋਕਾਂ ਦਾ ਬੇਵਕੂਫ ਬਣਾਉਣਾ, ਇਸ ਤੋਂ ਉੱਪਰ ਹੋਰ ਹੋਰ ਕੀ ਹੋ ਸਕਦਾ ਹੈ? ਸੋ ਇਹ ਸੀ ਅੱਜ ਦੀ ਸਟੋਰੀ ਦੋਸਤੋ, ਤੁਹਾਨੂੰ ਕਿੱਦਾਂ ਲੱਗੀ ਹੋਵੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇਹ ਪੂਰੀ ਡਿਟੇਲ ਜੋ ਸੁਪਰੀਮ ਕੋਰਟ ਦੀ ਜਜਮੈਂਟ ਹੁੰਦੀ ਹੈ ਉਹਦੇ ਵਿੱਚੋਂ ਲਈ ਗਈ ਹੈ। ਇਹਦੇ ਵਿੱਚ ਇੱਕ ਵੀ ਗੱਲ ਆਪਣੇ ਕੋਲੋਂ ਜਾਂ ਹੋਰ ਉਧਰ ਇੱਧਰ ਤੋਂ ਨਹੀਂ ਲਿੱਤੀ ਹੋਈ, ਸਾਰੀ ਡਿਟੇਲ ਸੁਪਰੀਮ ਕੋਰਟ ਦੀ ਜਜਮੈਂਟ ਚੋਂ ਹੀ ਇਹ ਆਈ ਹੈ। ਧੰਨਵਾਦ ਪੰਜਾਬੀਓ।